Khalsa ਜੀ, ਸਾਡਾ ਜੀਵਨ ਐਸਾ ਹੋਣਾ ਚਾਹੀਦਾ। ਦਾਸ ਇੱਕ ਦੋ ਮਿੰਟ ਹੋਰ ਗਲਤੀ ਕਰ ਲਵਾਂ ਟਾਈਮ ਦੀ ਉਲੰਘਣਾ ਦੀ। ਸੋ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਸਾਹਿਬ ਜੀ khalsa Bhindranwale, ਭਾਵੇਂ ਦਸਮ ਪਾਤਸ਼ਾਹ ਦੀ ਆਗਿਆ ਕਿ ਆਪਣਿਆਂ ਦੀ ਪ੍ਰਭੁਤਾ ਆਪ ਨਹੀਂ ਕਰਨੀ ਚਾਹੀਦੀ, ਪਰ ਆਪਣਿਆਂ ਦਾ ਗੁਣ ਉਹ ਵੀ ਨਹੀਂ ਅੱਖਾਂ ਤੋਂ ਉਹਲੇ ਕਰਨਾ ਚਾਹੀਦਾ। ਆਪ ਜਦੋਂ ਇਸ਼ਨਾਨ ਕਰਿਆ ਕਰਦੇ, ਸਰੀਰ ਕੁਛ ਬਿਰਧ ਹੋ ਚੁੱਕਾ ਸੀ, ਸੁਤੇ ਸਿੱਧ ਉਹਨਾਂ ਦੇ ਗਾਤਰੇ ਇਹ ਕਿਰਪਾਨ ਅੱਠ ਸਾਲ ਰਹੀ ਹੈ। ਐਡੀ ਵੱਡੀ ਕਿਰਪਾਨ ਉਹਨਾਂ ਦੇ ਗਾਤਰੇ ਹੁੰਦੀ ਸੀ। ਜਦੋਂ ਇਸ਼ਨਾਨ ਕਰਨਾ, ਉਸ ਮੌਕੇ ਤੇ ਇਸ ਥੋੜ੍ਹੀ ਜਿਹੀ ਛੋਟੀ ਕਿਰਪਾਨ ਹੁੰਦੀ ਸੀ, ਜੋ ਸੀਸ ਦੇ ਉੱਪਰ ਆਪਣੇ ਪਰਨੇ ਵਿੱਚ ਲਪੇਟ ਕੇ ਸੀਸ ਦੇ ਉੱਪਰ ਪਹਿਲਾਂ ਸਜਾਈ ਜਾਂਦੀ, ਫਿਰ ਇਹ ਕਿਰਪਾਨ ਗਾਤਰੇ ਤੋਂ ਲਾਹੀ ਜਾਂਦੀ। ਪਹਿਲਾਂ ਉਹ ਕਿਰਪਾਨ ਸੀਸ ਤੇ ਸਜਾ ਲੈਣੀ, ਕਿਉਂਕਿ ਪੰਜਾਂ ਕਕਾਰਾਂ ਦੀ ਰਹਿਤ ਇਹ ਨਹੀਂ ਕਿ ਰਾਤ ਨੂੰ ਅਸੀਂ ਕਿਰਪਾਨਾਂ ਕਿੱਲੀ ਤੇ ਟੰਗ ਦੇਈਏ, ਤੜਕੇ ਉੱਠ ਕੇ ਫਿਰ ਪਾ ਲਈਏ, ਇਹ ਕੋਈ ਕਿਤੇ ਮਰਿਆਦਾ ਨਹੀਂ। ਦਸਮ ਪਾਤਸ਼ਾਹ ਨੇ ਇਹ ਨਹੀਂ ਕਿਹਾ, ਬਲਕਿ ਕਿਹਾ ਕਿ ਹਰਗਿਜ਼ ਨਾ ਮੁਆਫ, ਕਦੇ ਮੁਆਫ ਨਹੀਂ ਕਰਾਂਗੇ ਜਿਹੜੇ ਕਹਿੰਦੇ ਕਿਰਪਾਨਾਂ ਗਾਤਰੇ ਕੀ ਲੋੜ ਹੈ, ਕੰਘੇ ਦੇ ਵਿੱਚ ਟੰਗ ਲਓ। ਬਿਲਕੁਲ ਗਲਤੀ ਔਰ ਸਖਤ ਗਲਤੀ ਹੈ। ਸੋ ਇੱਕ ਦਿਨ ਦਾਸ ਦੇ ਪਾਸੋਂ ਭੁੱਲ ਹੋਈ, ਗਲਤੀ ਹੋ ਗਈ, ਕਿਰਪਾਨ ਬਦਲਾਉਣ ਲੱਗਾ ਹਾਂ, ਉਹ ਕਿਰਪਾਨ ਛੋਟੀ ਫੜਾ ਰਿਹਾ, ਵੱਡੀ ਪਕੜਨ ਲੱਗਾ ਹਾਂ, ਅਚਨਚੇਤ ਇੱਕ ਸੈਕਿੰਡ ਦਾ ਫਰਕ ਤਾਂ ਨਹੀਂ ਪਿਆ, ਥੋੜ੍ਹਾ ਜਿਹਾ ਹੱਥ ਉਰੇ ਰਹਿ ਗਿਆ ਔਰ ਉਹਨਾਂ ਨੇ ਛੇਤੀ ਨਾਲ ਹੱਥ ਕਿਰਪਾਨ ਨੂੰ ਪਾ ਲਿਆ। ਇੰਨੇ ਵਿੱਚ ਹੀ ਇੰਨੀ ਦਾਸ ਨੂੰ ਤਾੜਨਾ ਹੋਈ, ਸ਼ਾਇਦ ਸਾਰੀ ਜ਼ਿੰਦਗੀ ਤੇਰਾਂ ਸਾਲਾਂ ਵਿੱਚ ਨਹੀਂ ਹੋਈ। ਔਰ ਇੰਨਾ ਅਫਸੋਸ ਮਹਾਂਪੁਰਖਾਂ ਨੇ ਕੀਤਾ, ਇੱਕ ਸੈਕਿੰਡ ਪਰ ਉਹ ਕਿਰਪਾਨ ਦੇ ਗਾਤਰੇ ਨੂੰ ਹੱਥ ਨਹੀਂ ਪਿਆ। ਰੋ ਪਏ ਉਸ ਮੌਕੇ ਤੇ, ਆਪ ਜਾ ਕੇ ਮਹਾਰਾਜ ਦੀ ਹਜ਼ੂਰੀ 'ਚ ਖੜੇ ਹੋ ਗਏ, ਕਹਿੰਦੇ ਛੇਤੀ ਕਰੋ ਪੰਜ ਪਿਆਰੇ, ਸਾਨੂੰ ਤਨਖਾਹ ਲਾਓ, ਅਸੀਂ ਓਨਾ ਚਿਰ ਜਲ ਪਾਣੀ ਨਹੀਂ ਕੋਈ ਮੂੰਹ ਵਿੱਚ ਪਾਉਣਾ, ਇੱਕ ਸੈਕਿੰਡ ਪਰ ਗਾਤਰਾ ਸਾਡੇ ਹੱਥ 'ਚ ਦੂਰ ਕਿਉਂ ਹੋ ਗਿਆ? khalsa ਜੀ, ਪੰਜਾਂ ਪਿਆਰਿਆਂ ਨੇ ਤਨਖਾਹ ਲਾਈ ਔਰ ਕਹਿਣਗੇ ਜੋ ਮਰਜ਼ੀ ਰੱਜ ਕੇ ਤਨਖਾਹ ਲਾਓ। ਤਨਖਾਹ ਲੱਗੀ ਆਪ ਜੀ ਨੂੰ ਕਿ ਪੰਜ japjisahib ਦੇ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਕਰੋ, ਔਰ ਉਹਨਾਂ ਨੇ ਪੰਜ japjisahib ਦੇ ਪਾਠ ਕੀਤੇ ਔਰ ਫਿਰ ਕਹਿਣ ਲੱਗੇ ਭਾਈ ਤੁਸੀਂ ਵੀ ਕਰੋ। ਸਾਰੀ ਸੰਗਤ ਦੇ ਪਾਸੋਂ ਪਾਠ ਕਰਵਾਏ ਔਰ ਕਿਹਾ ਕਿ ਸਿੰਘੋ, ਕਦੇ ਵੀ ਭਾਈ ਪੰਜਾਂ ਕਕਾਰਾਂ ਦੀ ਰਹਿਤ ਜੇ ਸਾਡੇ ਪਾਸੋਂ ਚਲੀ ਗਈ ਤਾਂ ਸਾਡੇ ਪਾਸ ਕੁਝ ਵੀ ਨਹੀਂ ਰਹਿ ਗਿਆ। ਆਪ ਜੀ ਦਾ ਤਖੱਲਸ ਐਵੇਂ khalsa ਨਹੀਂ ਸੀ ਕਿ ਤਖੱਲਸ ਹੀ ਰੱਖ ਲਿਆ ਹੋਵੇ ਤੇ ਖਾਲਸੇ ਵਾਲਾ ਜੀਵਨ ਨਾ ਹੋਵੇ। ਸੋ khalsa ਜੀ, ਜੇ ਸਾਡਾ ਜੀਵਨ ਐਸਾ ਨਿੱਘਰ ਤੇ ਠੋਸ ਹੋਵੇਗਾ, ਸਾਡੇ ਤੁਰੇ ਜਾਂਦਿਆਂ ਵੀ ਸੰਗਤ ਤੇ ਪ੍ਰਭਾਵ ਪਵੇਗਾ, ਸਾਡੇ ਬੈਠਣ ਦਾ ਪ੍ਰਭਾਵ ਵੀ ਪਵੇਗਾ, ਸਾਡੇ ਕੀਰਤਨ ਤੇ katha ਦਾ ਪ੍ਰਭਾਵ ਵੀ ਪਵੇਗਾ, ਸਾਡੇ ਪ੍ਰਚਾਰ ਦਾ ਪ੍ਰਭਾਵ ਵੀ ਪਵੇਗਾ, ਸਾਡੀ ਅਰਦਾਸ ਵੀ ਮੰਨੀ ਜਾਵੇਗੀ। ਰਹਿਤ ਮਰਿਆਦਾ ਵਿੱਚ ਜੇ ਪੱਕੇ ਰਹੀਏ, ਸਤਿਗੁਰੂ ਜੀ ਕਿਰਪਾ ਕਰਨ। ਸਾਰੇ ਉੱਚੇ ਜੀਵਨ ਵਾਲੇ ਹੋ। ਦਾਸ ਨੂੰ ਹੁਕਮ ਹੋਇਆ ਸੀ ਕੋਈ ਬੇਨਤੀ ਕਰ। ਸੋ ਆਪ ਸਭ ਸਿਆਣੇ ਹੋ, ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਹੀ ਕਰਨੀ ਬਣਦੀ ਹੈ ਕਿ ਕਲਯੁਗ ਦੇ ਭਿਆਨਕ ਸਮੇਂ ਵਿੱਚ ਸੱਚੇ ਪਾਤਸ਼ਾਹ ਆਪਣੇ ਰਹਿਤ ਮਰਿਆਦਾ ਆਪ ਸਾਡੇ ਪਾਸੋਂ ਕਿਰਪਾ ਕਰਕੇ ਰਖਾਓ, ਆਪ ਮਿਹਰਾਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।